ਰੋਪੜ ਨੂੰ ਅਸੀਂ ਮੰਗ ਪੱਤਰ ਦੇਣ ਲੱਗੇ ਆ। ਇੱਕ ਪਾਸੇ ਸਰਕਾਰਾਂ ਜਮਹੂਰੀਅਤ ਡੇ ਮਨਾ ਰਹੀਆਂ, ਜਿਹੜਾ ਜਮਹੂਰੀਅਤ ਡੇ ਆ ਇਹ ਸਾਡੇ ਲਾਗੂ ਤਾਂ ਹੈ ਨਹੀਂ, ਉਹਦਾ ਤਾਂ ਘਾਣ ਕੀਤਾ ਜਾ ਰਿਹਾ। ਇੱਕ ਪਾਸੇ ਸਾਡੀ ਨੌਜਵਾਨੀ ਧੜਾ ਧੜ ਚਿੱਟੇ ਦੇ ਨਾਲ ਮਰ ਰਹੀ ਆ, ਉੱਥੇ ਕਿੱਥੇ ਆ ਜਮਹੂਰੀਅਤ, ਕਿੱਥੇ ਆ ਕਾਨੂੰਨ? ਰੋਜ਼ ਚਾਰ ਪੰਜ ਬੱਚਿਆਂ ਦੀਆਂ ਲਾਸ਼ਾਂ ਹੁੰਦੀਆਂ ਪਿੰਡਾਂ ਦੇ ਵਿੱਚ, ਜਿਹਦੇ ਘਰ ਦਾ ਪੁੱਤ ਮਰ ਜਾਂਦਾ ਉਹਨੂੰ ਪੁੱਛਿਆ ਜਾਣਾ। ਜਮਹੂਰੀਅਤ ਡੇ ਦਾ ਕਾਨੂੰਨ ਆ, ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ। ਕੋਈ ਸਾਡੇ ਕਾਨੂੰਨ ਨਹੀਂ ਹੈਗਾ। ਸਿੱਖਾਂ ਵਾਸਤੇ ਕਾਨੂੰਨ ਹੋਰ ਹੈ, ਹਿੰਦੂਆਂ ਵਾਸਤੇ ਕਾਨੂੰਨ ਹੋਰ ਹੈ। ਜਮਹੂਰੀਅਤ ਸਾਡੇ ਬੰਦੀ ਸਿੰਘ ਤੀਹ ਤੀਹ ਸਾਲ ਦੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀ ਕੋਈ ਰਿਹਾਈ ਨਹੀਂ। ਕਿੱਥੇ ਹੈ ਜਮਹੂਰੀਅਤ ਡੇ? ਜਮਹੂਰੀਅਤ ਕਾਨੂੰਨ ਕੋਈ ਲਾਗੂ ਨਹੀਂ ਸਾਡੇ, ਸਾਡੇ ਤਾਂ ਘਾਣ ਕੀਤਾ ਜਾ।